ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai vlogs channel ਤੇ। ਤੇ ਬੈਠੇ ਆ ਤਿੰਨੇ ਭਾਈ, ਆਪਾਂ ਤੁਹਾਨੂੰ ਵਿਖਾਉਂਦੇ ਇਹ ਮੰਜੀ ਡਾਹੀ ਆ, ਆਪਾਂ ਪੱਠੇ ਵੱਢਦੇ ਸੀ। ਤੇ ਨਾਲੇ ਆਪਾਂ ਅੱਜ ਤੁਹਾਨੂੰ ਹਾਲ ਵਿਖਾਵਾਂਗੇ ਜਿਹੜਾ ਮੀਂਹ ਨਾਲ ਡੁੱਬਿਆ ਝੋਨਾ ਸੀ ਤੇ ਜਿੱਥੋਂ ਆਪਾਂ ਪੱਠੇ ਵੱਢਦੇ ਸੀ, ਉਹਦੀ ਵੀਡੀਓ ਬਣਾਈ ਸੀ, ਸਾਰਾ ਕੁਝ ਆਪਾਂ ਤੁਹਾਨੂੰ ਵਿਖਾਵਾਂਗੇ। ਤੇ ਜਿਹੜਾ ਕੋਈ ਭਰਾ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਸਬਸਕ੍ਰਾਈਬ ਕਰਨ ਨਾਲ ਨਾ ਹੌਸਲਾ ਵੱਧ ਜਾਂਦਾ ਹੈ ਤੇ ਫਿਰ ਹੋਰ ਵੀਡੀਓ ਬਣਾਉਣ ਨੂੰ ਚਿੱਤ ਕਰਦਾ ਹੈ। ਤੇ ਚਲੋ ਆਪਾਂ ਤੁਹਾਨੂੰ ਵਿਖਾਉਂਦੇ ਹਾਂ ਅੱਗੇ ਜਿਹੜਾ ਆਪਣਾ ਝੋਨਾ ਡੁੱਬਿਆ ਸੀ ਤੇ ਜਿੱਥੇ ਆਪਾਂ ਪਾਣੀ 'ਚ ਪੱਠੇ ਵੱਢਦੇ, ਕਿੰਨਾ ਔਖਾ ਕੰਮ ਸੀ ਉਦੋਂ। ਅੱਜ ਦਾ ਆਪਾਂ ਤੁਹਾਨੂੰ ਮਾਹੌਲ ਵਿਖਾਉਂਦੇ ਹਾਂ। ਆਹ ਦੇਖੋ, ਉਦੋਂ ਆਪਾਂ ਪਾਣੀ 'ਚੋਂ ਪੱਠੇ ਵੱਢਦੇ ਸੀ, ਆਹ ਪੈੜਾਂ ਵੇਖੋ ਜੀ। ਦੋ ਕੁ ਦਿਨਾਂ ਦੇ ਪੱਠੇ ਰਹਿ ਗਏ ਇਹ, ਤੇ ਬਾਕੀ ਇਹਦੀ ਫੂਟ ਜੀ ਉਹ ਵੱਢਣੀ ਆ, ਫਿਰ ਇੱਥੇ ਲਾਉਣਾ ਆਪਾਂ 26 ਝੋਨਾ। ਤੇ ਇਧਰੋਂ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਊਗਾ ਕਿਵੇਂ ਪੈੜਾਂ ਆਈਆਂ, ਗਿੱਲੇ 'ਚੋਂ ਵੱਢੇ ਸੀ, ਪਾਣੀ ਖੜਾ ਸੀ। ਆਹ ਆਪਣਾ ਉਹ ਟਰੈਕਟਰ ਤੇ ਅੱਜ ਪੱਠੇ ਵੱਢ ਕੇ ਲੱਦ ਤੇ। ਤੇ ਹੁਣ ਆਪਾਂ ਆਹ ਰੇਹ ਆ ਦੋ ਗੱਟੇ ਖਿਲਾਰਨੇ ਆ ਤੇ ਆਹ ਜੈਂਕ ਹੈ, ਆਹ ਮੰਜਾ, ਇਸ ਮੰਜੇ ਤੇ ਰੱਖ ਰੱਖ ਪੱਠੇ ਵੱਢੇ ਸੀ ਆਪਾਂ ਤੇ ਅੱਜ ਉਸੇ ਮੰਜੇ ਤੇ ਆਪਾਂ ਬੈਠੇ ਆ। ਹੁਣ ਸੁੱਕਾ ਹੁਣ ਨਹੀਂ ਖੁੱਬਦਾ ਇਹਦੇ 'ਚ, ਤੇ ਯਾਨੀ ਕਿ ਪੂਰਾ ਤਾਂ ਸੁੱਕਿਆ ਨਹੀਂਗਾ ਵੀ ਜੇ ਆਪਾਂ ਆਖੀਏ ਵਾਹੁਣ ਵਾਲਾ ਹੋ ਗਿਆ, ਵੱਤਰ ਆ ਗਿਆ ਤੇ ਪਰ ਊਂ ਵਧੀਆ ਟਾਈਮ ਪਾਸ ਆ। ਆਹ ਆਪਣੀ ਫੋਟ ਇਹ ਵੱਢਿਆ ਕਰਾਂਗੇ ਬਾਈ ਹੁਣ ਆਪਾਂ, ਹੈਂ? ਮੈਂ ਤਾਂ ਨਾ ਇੱਕ ਪਾਸੇ ਡਹਿ ਪਿਆ ਕਰੀ ਐ ਨਾ, ਐ ਲੰਮੀ ਵੱਢਿਆ ਕਰੀ ਉਰੇ ਜਿੱਥੇ ਤੱਕ ਹੱਥ ਚ ਆਉਂਦੀ ਹੈ ਕਿ ਨਹੀਂ? ਜਿਹੜੇ ਵੱਢਣ ਵਾਲੇ ਆ ਨਾ, ਮੈਂ ਤੈਨੂੰ ਗੱਲ ਦੱਸਦਾ, ਵੱਢਣ ਵਾਲੇ ਵੱਢ ਤਾਂ ਲੈਣਗੇ, ਵੱਢਣ ਵਾਲੇ ਨੇ ਆਹ ਨਹੀਂ ਵੱਢਣੀ, ਉਹ ਤਾਂ ਪਰਲੇ ਪਾਸੋਂ ਵੱਡੀ ਵੱਡੀ ਨੂੰ ਲਾ ਲਿਆ ਕਰਨੇ ਟੱਕ, ਉਹ ਵੀ ਚਗਲ ਮਾਰਿਆ ਕਰਨਗੇ। ਉਹ ਐਂ ਵੱਢਦੇ ਆ, ਪਤਾ ਨਹੀਂ ਕੀ ਗੱਲ ਵੀ ਪੱਠੇ ਮਿਲ ਗਏ ਤਾਂ ਤੁਸੀਂ ਇੱਕ ਵੱਢ ਸਾਫ਼ ਕਰਕੇ ਉਡਾਈ ਆਓ।
ਅਗਲੇ ਨੂੰ ਫੇਰ ਆਖੇ ਨਾ ਆਖੇ ਇੱਕ ਵੱਢ ਵੱਢੀ ਆ ਬਾਈ।
ਜਾਂ ਤਾਂ ਐਂ ਹੋਵੇ ਵੀ ਉਧਰੋਂ ਲੰਮੇ ਪਾਂ ਤੋਰਨਾ ਆਏ ਸਿਰੇ ਤੱਕ ਆਉਣ, ਮਾੜੀ ਵੀ ਵੱਢਣ ਤੇ ਚੰਗੀ ਵੱਢ ਲੈਣ। ਫਿਰ ਐ ਨਾ ਚੰਗੀ ਉਹ ਵੱਢ ਕੇ ਲੈ ਜਾਣ, ਮਾੜੀ ਤੇ ਆਪਾਂ ਮੱਥਾ ਮਾਰੀ ਜਾਈਏ। ਆ ਬਾਹਲੀ ਮਾੜੀ ਤੇ ਤਾਂ ਬੱਕਰੀਆਂ ਫਿਰ ਜਾਣਗੀਆਂ ਬਈ, ਵੱਡੇ ਚ ਉਹ ਵੀ ਡੰਡਲ ਜਿਹਾ ਛੱਡ ਦੇਣੀਆਂ। ਲੈ ਆਹ ਝੋਨਾ ਬਈ ਉਹ ਆਪਣਾ ਵੇਖ ਲਓ, ਜਿਹੜਾ ਉਹਦੇ ਥੋੜ੍ਹਾ ਥੋੜ੍ਹਾ ਇੱਥੋਂ ਹੀ ਆਪਾਂ ਵੀਡੀਓ ਬਣਾਈ ਸੀਗੀ। ਇੱਧਰ ਆਪਾਂ ਪੱਠੇ ਵੱਢਦੇ ਸੀ ਤੇ ਇੱਧਰ ਆਪਾਂ ਵੀਡੀਓ ਬਣਾਈ ਸੀ ਉਹ ਝੋਨੇ ਦੇ ਡੁੱਬੇ ਦੀ, ਜਿਹੜਾ ਥੋੜ੍ਹਾ ਥੋੜ੍ਹਾ ਦੀਂਹਦਾ ਸੀਗਾ। ਤੇ ਇਸ ਟਾਈਮ ਤੁਸੀਂ ਵੇਖ ਲਓ ਇਹਦੇ ਹਾਲਾਤ।
ਮੀਂਹ ਬਹੁਤ ਸੀਗਾ ਤੇ ਪਰ ਐਂ ਸੀ ਵੀ ਸੀਜ਼ਨ ਦਾ ਪਹਿਲਾ ਭਾਰਾ ਮੀਂਹ ਸੀਗਾ ਇਹ। ਇਦੋਂ ਪਹਿਲਾਂ ਕੋਈ ਇਹੋ ਜਿਹਾ ਮੀਂਹ ਪਿਆ ਨਹੀਂ ਸੀ, ਜਿਹਦੇ ਕਰਕੇ ਕੰਮ ਬੱਤਰ ਹੋ ਗਿਆ। ਤੇ ਨਹੀਂ ਤਾਂ ਵੀ ਕਿੰਨੇ ਕਿੰਨੇ ਦਿਨ ਪਾਣੀ ਇੱਥੇ ਸੁੱਕਦਾ ਨਹੀਂਗਾ, ਡਾਫ ਲੱਗ ਜਾਂਦੀ ਹੈ। ਤੇ ਉਹ ਆਪਣਾ ਬੀਜਾ ਝੋਨਾ ਵੇਖੋ ਕਿੰਨਾ ਸੋਹਣਾ ਹੈ। ਇਹਦੇ 'ਚ ਨਾ ਪਾਸੇ ਪਾਸੇ ਡੱਕੇ ਜ਼ਰੂਰ ਲੱਗਣਗੇ, ਆਪਾਂ ਤੁਹਾਨੂੰ ਵਿਖਾਉਂਦੇ ਨੇੜੇ ਜਾ ਕੇ। 26 ਝੋਨਾ ਇਹ। ਆਹ ਇਹਦੇ ਜਿਵੇਂ ਆ ਪਾਸੇ ਤੇ ਆ ਚੁੰਡਾਂ ਜਾਂ ਕਿਤੇ ਕੋਈ ਡੱਬ ਹੈ ਜਿਹੜੇ ਪਾਸੇ, ਵੀਡੀਓ 'ਚ ਬਾਹਲੇ ਡੱਬ ਲੱਗਦੇ ਆ ਪਰ ਇੰਨੇ ਹੈ ਨਹੀਂਗੇ। ਆ ਵੇਖੋ ਤੁਸੀਂ, ਤੇ ਉੱਥੇ ਡੱਕੇ ਲੱਗ ਜਾਣਗੇ। ਤੇ ਇਹ ਵੀ ਡੁੱਬ ਗਿਆ ਸੀ, ਬਚ ਗਿਆ, ਥੋੜਾ ਉੱਚਾ ਵਾਹਣ ਆ ਇਹ, ਇਹ ਤੇ ਘੱਟ ਅਸਰ ਪਿਆ। ਚਲੋ ਹੁਣ ਆਪਾਂ ਰੇਹ ਖਿਲਾਰਨੀ ਇਹਦੇ 'ਚ, ਰੇਹ ਰਲਾਉਣੇ ਆ। ਚਲੋ ਬਾਈ ਰਲਾਈਏ ਫਿਰ। ਪੀ ਲਓ ਪਾਣੀ, ਪੀ ਲਓ ਕਰਾਂ, ਕੱਢ ਲਓ ਆ ਬੋਤਲ। ਕਿੱਥੇ ਵਿਛਾਵਾਂਗੇ? ਇੱਥੇ? ਇੱਥੇ ਵਿਛਾ ਲਾ ਸੋ, ਕੁਛ ਨਹੀਂ ਹੁੰਦਾ ਬਈ ਯਾਰ। ਹਾਂ, ਇੱਥੇ ਵਿਛਾ ਲਾ, ਕਿੱਧਰ ਚੱਕ ਕੇ ਉੱਧਰ ਲਿਜਾਵਾਂਗੇ ਆਪਾਂ। ਕੱਢੀ ਪੱਲੀ।
ਪਾਣੀ ਲਿਆ ਯਾਰ, ਪਾਣੀ ਪੀਏ ਫੇਰ।
ਲਿਆ ਇੱਥੇ ਵਿਛਾ ਲੈਂਦੇ।
ਯਾਰ, ਫੋਨ ਅੱਗੇ ਵੀ ਕਰਨਾ ਬੋਤਲ ਦੀ।
ਇੱਥੇ ਵਿਛਾਉਂਦੇ ਆਪਾਂ ਪੱਲੀ। ਇਹਦਾ ਆਪਾਂ ਅੱਜ ਗੱਟਾ ਖੋਲ੍ਹਣ ਦਾ ਢੰਗ ਦੱਸਦੇ ਆਂ ਵੀ 1 ਮਿੰਟ 'ਚ ਹੀ, ਮਿੰਟ ਵੀ ਨਹੀਂ ਲੱਗਦਾ ਗੱਟਾ ਖੋਲ੍ਹਣ ਤੇ। ਜਿਵੇਂ ਆਹ ਗੱਟਾ ਹੈ, ਆਹ ਸਿਉਣ ਵਾਲਾ ਪਾਸਾ ਜਿਹੜਾ ਆਹ ਸਿਉਣ ਹੈ, ਇਹ ਪਾਸੇ ਹੋ ਕੇ ਖੜ੍ਹ ਜਾਣਾ, ਇੱਧਰਲੇ ਪਾਸੇ ਨਹੀਂ, ਇੱਧਰਲੇ ਪਾਸੇ ਤੇ ਸੱਜੇ ਪਾਸਿਓਂ। ਜਦੋਂ ਆਪਾਂ ਖੜ੍ਹੇ ਹੋਵਾਂਗੇ ਉਦੋਂ ਸੱਜੇ ਪਾਸਿਓਂ ਆਪਾਂ ਇਹਨੂੰ ਉਹ ਕਰਨਾ, ਖੋਲ੍ਹਣਾ। ਇਹਦਾ ਇੱਕ ਤੰਦ ਖਿੱਚ ਲਓ ਐਂ, ਬਸ ਉਹਨੂੰ ਖਿੱਚ ਕੇ ਤੋੜ ਦਿਓ ਤੇ ਗੱਟਾ ਨਾਲ ਦੀ ਨਾਲ ਹੀ ਖੁੱਲ੍ਹ ਜਾਂਦਾ। ਖੜ੍ਹ ਜਾਓ, ਮੈਂ ਤੁਹਾਨੂੰ ਵਿਖਾਉਣਾ।
ਦੂਜਾ ਵੀ ਖੋਲ੍ਹਾਂ?
ਆਹ ਦੇਖੋ, ਹਾਂ, ਇਹਨੂੰ ਜਦੋਂ ਆਪਾਂ ਐਂ ਤੋੜਤਾ ਖਿੱਚ ਕੇ, ਆਹ ਟੁੱਟ ਗਿਆ ਤੇ ਇੱਥੋਂ ਇਹਨੂੰ ਖਿੱਚ ਦਿਓ, ਬਸ ਗੱਟਾ ਖੁੱਲ੍ਹ ਗਿਆ ਦੋਨੇ ਹੱਥਾਂ ਨਾਲ। ਚਲੋ, ਇੰਨਾ ਹੀ ਕੰਮ ਹੈ। ਤੇ ਨਹੀਂ ਆਪਾਂ ਭਾਲਦੇ ਫਿਰਦੇ ਨੇ ਬਲੇਡ ਵੀ ਆ ਦਾਤੀ ਜਾਂ ਕੋਈ ਕਰਦ ਵੀ ਉਹਦੇ ਨਾਲ ਖੋਲ੍ਹਾਂਗੇ। ਐਂ ਨਾ ਬਸ ਸਕਿੰਟਾਂ 'ਚ ਹੀ ਗੱਟਾ ਖੁੱਲ੍ਹ ਜਾਂਦਾ। ਆ ਸੁੱਖਾ ਖੋਲ੍ਹਦਾ ਹੁਣ, ਖੋਲ੍ਹੀਂ ਬਾਈ।
ਲਓ, ਐਂ। ਆਹ ਵੇਖੋ, ਇਹ ਉਧਰਲੇ ਪਾਸੇ ਖੜਾ, ਜਿੱਧਰਲੇ ਪਾਸੇ ਸਿਉਣ ਦੂਜੀ ਹੈ। ਖੁੱਲ ਗਿਆ ਬਈ ਆ? ਕਰਾਂ ਢੇਰੀ? ਤੇ ਆਹ ਦੇਖੋ, ਜਿਹੜਾ ਉਹਦੇ ਆਪਾਂ ਤੁਹਾਨੂੰ ਬੀਜਾ ਝੋਨਾ ਡੁੱਬਿਆ ਵਿਖਾਇਆ ਸੀ। ਤਿੰਨਾਂ ਕੁ ਦਿਨਾਂ 'ਚ ਵੇਖੋ ਤੁਸੀਂ ਵੀ, ਇੱਧਰ ਵੇਖ ਲਓ। ਮੀਂਹ ਭਾਰਾ ਪਹਿਲਾਂ ਹੀ ਪਿਆ ਸੀ, ਤਾਂ ਕਰਕੇ ਨਾ ਵੀ ਬਚਤ ਹੋ ਗਈ। ਨਹੀਂ ਜਿਹੜੇ ਹਿਸਾਬ ਨਾਲ ਮੀਂਹ ਪਿਆ ਸੀ, ਜੇ ਕਿਤੇ ਦੋ ਤਿੰਨ ਮੀਂਹ ਪਹਿਲਾਂ ਪਏ ਹੁੰਦੇ ਆ ਜੇ, ਤੇ ਨੀਵੇਂ ਥਾਂ ਝੋਨੇ ਮਰ ਜਾਣੇ ਸੀ। ਸੁੱਖੇ ਬਾਈ, ਹੁਣ ਆਹ ਤਾਂ ਪਨੀਰੀ ਆਪਾਂ ਫਿਰ ਵੇਖ ਕੇ ਉਹ ਭੜਕਾ ਦਈਏ, ਹੈ ਨਾ? ਹੈਂ? ਹਾਂ, ਜਦੋਂ ਉਹ 'ਚੋਂ ਸੁੱਕ ਗਿਆ ਪਾਣੀ, ਸਵੇਰ ਕੁ ਨੂੰ ਪਤਾ ਲੱਗ ਜੂ, ਪਰਸੋਂ ਨੂੰ। ਆਹ ਪਨੀਰੀ ਜਿਹੜੀ ਵਧੀ ਵੀ ਹੈ।
ਇਹ ਪੱਕੇ ਭਾਲ ਹੋ ਗਏ ਪੂਰੇ, ਸਹੀ ਹੋਏ। ਚੱਕ ਰਹੇ ਸ਼ਾਇਦ।
ਇਹਨੂੰ ਹੱਥੀਂ ਵੱਢ ਕੇ ਨਾ ਮੁੜ ਕੇ ਵਹਿ ਜੂ ਥਾਂ ਕਿ ਨਹੀਂ? ਕੋਈ ਸਮਝ ਨਹੀਂ ਲੱਗਦੀ ਕਿੱਥੇ ਤਾਂ ਖਾਲਾ ਜਿਹਾ ਭਰਿਆ ਪਿਆ ਸੀ ਜਿੱਦਣ ਮੀਂਹ ਪਿਆ। ਵੇਖ ਲਾ, ਮੀਂਹ ਪਏ ਨੂੰ ਤਿੰਨ ਕੁ ਦਿਨ ਹੋਏ ਆ ਨਾ। ਤੇ ਅੱਜ ਇਹਦੇ 'ਚ ਕਿਤੇ ਕਿਤੇ ਤੇੜਾਂ ਵੀ ਚੱਲੀਆਂ ਪਈਆਂ ਵੇ। ਮਾਲਕ ਦੇ ਰੰਗ।
ਕੱਦੂ ਕੱਢਾ ਓਏ।
ਇਹ ਕੱਦੂ ਵੇਖਿਆ ਨਹੀਂ ਬਈ ਯਾਰ?
ਭੈਣ ਚੋ ਕੱਲ੍ਹ ਨਿਗਾਹ ਨਹੀਂ ਪਿਆ, ਹੁਣ ਪਿਆ ਇੱਥੇ।
ਜਾ ਯਾਰ, ਕੱਲ੍ਹ ਨਹੀਂ, ਇਹ ਪਰਸੋਂ ਚੌਥੇ ਤੋੜਨ ਵਾਲਾ ਸੀ।
ਹੁਣ ਨਹੀਂ ਟੁੱਟਦਾ।
ਹੈਂ, ਹੁਣ ਵੱਡਾ ਹੈ, ਹੁਣ ਤਾਂ ਯਾਰ ਪੱਕ ਗਿਆ ਹੋਊ ਇਹ।
ਕੁਛ ਨਹੀਂ ਕਹਿੰਦਾ।
ਇਹਦੇ ਵਿੱਚ ਵੇਖ, ਹੋਰ ਵੀ ਹੋਊ ਕੋਈ।
ਇਹੀ ਹੈ ਇੱਥੇ ਕਿਰਾਂ ਦਾ।
ਚਾ ਵੇਖ, ਜੇ ਹੈਗਾ ਲਵਾ ਤਾਂ ਤੋੜ ਲਾ ਫਿਰ। ਐ ਨਾ ਪਕਾ ਇੱਕ ਤਾਂ ਲਿਆ ਆਪਾਂ। ਤੇ ਬਾਹਲੇ ਵੀ ਜੇ ਆਪਾਂ ਕੱਦੂ ਛੱਡੀਏ ਤੇ ਵੱਲਾਂ ਤੇ ਅਸਰ ਪਾਉਣਗੇ ਕਿ ਨਹੀਂ? ਹੁਣ ਨਹੀਂ ਕਿਰਾ ਲੱਗਦਾ ਕੁਛ।
ਭੈਣ ਚੋ ਲੱਗੀਆਂ ਤਾਂ ਹੈ ਯਾਰ, ਵੱਧਦੀਆਂ ਨੇ।
ਹੁਣ ਵਧਣਗੀਆਂ।
ਆਹ ਇੱਕ ਦੋ ਦਿਨਾਂ ਚ ਬਣ ਜੂਗਾ। ਤੇ ਆਹ ਜਿਹੜਾ ਯਾਰ ਉੱਤੇ ਆਪਾਂ ਰੱਖਿਆ ਸੀ ਨਾ ਸਮੁੰਦਰ।
ਖਰਾਬ ਹੋ ਗਿਆ?
ਇਹਨੂੰ ਸਾਲੇ ਨੂੰ ਪਤਾ ਨਹੀਂ ਕੀ ਗੱਲ ਬਣ ਗਈ, ਇਹ ਵੱਧਦਾ ਨਹੀਂ। ਆਹ ਖਰਾਬ ਹੋ ਗਿਆ।
ਖਰਾਬ ਹੋ ਗਿਆ। ਆਹ ਦੇਖੋ ਬਈ ਬੀਜਿਆ ਝੋਨਾ। ਜਾਲਾ ਜਿਹਾ ਹੋਰ ਹੀ ਨੱਪੀ ਜੇ ਬੈਠਾ ਇਹਨੂੰ। ਇਹ ਮੈਨੂੰ ਤਾਂ ਲੱਗਦਾ ਫੇਰ ਮੀਂਹ ਭਾਲਦਾ। ਆਹ ਇਹਦਾ ਜਿਹੜਾ ਜਾਲਾ ਜਿਹਾ ਮੀਂਹ ਨਾਲ ਟੁੱਟੂਗਾ, ਊਂ ਤਾਂ ਟੁੱਟਣਾ ਨਹੀਂ। ਪਹਿਲਾਂ ਵਾਲਾ ਮੀਂਹ ਤਾਂ ਮਸਾਂ ਲੋਟ ਹੋਇਆ ਜੇ ਕੰਮ। ਆਹ ਆਪਣੀ ਚਰੀ।
ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਟਾਈਮ ਵੱਜ ਗਏ 9:30। ਆਹ ਵਾਹਣ ਵਿਹਲਾ ਜਿਹੜਾ ਹੁੰਦਾ ਬਈ, ਆਪਾਂ ਅੱਗੇ ਵੀ ਤੁਹਾਨੂੰ ਦੱਸਿਆ, ਇੱਥੇ ਆਪਾਂ 26 ਲਾਉਣਾ। ਤੇ ਆਹ ਖੜ੍ਹੇ ਪੱਠੇ ਲੱਦੇ ਤੇ ਹੁਣ ਤੋਰਨਗੇ ਘਰ ਨੂੰ। ਆਪਾਂ ਚੱਕਦੇ ਹਾਂ ਸਾਈਕਲ, ਆਪਾਂ ਚੱਲਾਂਗੇ ਸਾਈਕਲ ਤੇ, ਤੇ ਇਹ ਹੋਣਗੇ ਟਰੈਕਟਰ ਤੇ ਭਰਾ ਦੋਨੇ ਵੱਡੇ ਭਾਈ। ਤੇ ਚਲੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਨਾਲ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।